ਤਕਰੀਬਨ 63 ਸਾਲ ਲਗਾਤਾਰ ਤੁਹਾਨੂੰ ਹੋ ਗਏ 13 ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਜਿਹਦੇ ਵਿੱਚ ਅਸੀਂ ਸਾਰਨੋਂ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀਏ ਤੇ ਅਕਾਲੀ ਦਾ ਦੋ ਤੇ ਰਿਹਾ ਤੇ ਕਾਂਗਰਸ ਤੇ ਨੰਬਰ ਤੇ ਰਿਹਾ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿਉਂਕਿ ਮੇਰੇ ਦੋ ਦਿਨ ਮੈਂ ਲਾਏ ਇੱਥੇ ਜੀ ਮੇਰੇ ਸਾਥੀਆਂ ਨੇ ਤੇ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ तकरीबन 63 ਸਾਲ ਲਗਾਤਾਰ ਤੁਹਾਨੂੰ ਹੋ ਗਏ 13 ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਣਿਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਰੱਖੀ ਸੀ ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇਥੇ ਅਕਾਲੀ ਦਲ 2 ਤੇ ਰਿਹਾ ਤੇ ਕਾਂਗਰਸ ਤੇ ਨੰਬਰ ਤੇ ਰਿਹਾ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਮੇਰੇ ਦੋ ਦਿਨ ਮੈ ਲਾਇਆ ਇਥੇ ਜੀ ਮੇਰੇ ਸਾਥੀਆਂ ਨੇ ਤਾਂ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ ਤੇ ਕਾਂਗਰਸ ਦੀ ਜਿਹੜੀ ਪਾਰਲਮੈਂਟ ਦੀ ਕੈਂਡੀਡੇਟਸ ਹੁਸ਼ਿਆਰਪੁਰ ਦੀ ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲਮੈਂਟ ਦੇ ਵਿੱਚ ਹੈ ਯਾਮਨੀ ਗੋਵਰ 3600 ਵੋਟ ਨਾਲ ਇਥੋਂ ਜਿੱਤੋ ਤੇ 2 ਨੰਬਰ ਤੋਂ 1 ਨੰਬਰ ਤੇ ਗਏ ਜਿਹੜੀਆਂ 38 ਅਸੈਂਬਲੀ ਹਲਕਿਆਂ ਚ ਅਸੀਂ 18 ਦੀ ਜਗ੍ਹਾ ਤੇ 38 ਦੀ ਆਖੀ ਬੰਦੇ ਉਹਦੇ ਚ ਇੱਕ ਸੀਨੀਅਰ ਬੁਰੂ ਅਸੈਂਬਲੀ ਹਲਕਾ ਤੇ ਢਾਈਆਂ ਸਾਲਾਂ ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ ਆਪ ਦਾ ਐਮ ਐਲ ਏ ਸਾਢੇ 6000 ਵੋਟ ਨਾ ਆ ਰਿਹਾ ਜਿਹੜਾ तकरीबन 25-30000 ਵੋਟ ਦੇ ਲੀਡ ਨਾ ਚੱਦਿਆ ਸੀ ਤੇ ਮੇਨੂ ਪੂਰ ਰਾਸ ਹੈ ਕਿ ਆਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਮਾ ਟਾਈਮ ਹੋਣੇ ਕੱਢਣਗੇ ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮਹਿੰਮ ਚੱਦੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ ਕਿਉਂਕਿ ਮੈਂ ਸੁਣਿਆ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਬਾਲੀ ਤੌਰ ਤੇ ਵੀ ਹੌਟ ਭਾਰੀ ਨੁਕਸਾਨ ਕੀਤਾ ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ ਹੈ ਤਕਰੀਬਨ 2.5 ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ 1.5 ਲੱਖ ਕਰੋੜ ਦਾ ਕਰਜ਼ਾ ਜਾਂਦਾ 75 ਸਾਲਾਂ ਸਾਡੇ ਦੇ ਟੋਟਲ ਕਰਜ਼ਾ ਸੀ 2.45 75 ਹਜ਼ਾਰ ਕਰੋੜ ਇਹਨਾਂ ਨੇ ਤਕਰੀਬਨ 1.5 ਲੱਖ ਕਰੋੜ ਰੁਪਈਆ 2.5 ਸਾਲਾਂ ਚ ਕਰਜ਼ਾ ਚੁੱਕ ਲਿਆ ਇਹ 4 ਕਰੋੜ ਦੇ ਕੋਲ ਇਹਨਾਂ ਨੇ 4 ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਪੰਜਾਬ ਚ ਸੀਫ ਨਹੀਂ ਗੈਂਗਸਟਰਸ ਦਾ ਬੋਲਬਾਲ ਹੈ ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ ਉਹਨੂੰ ਫਰੋਤੀ ਦੇ ਟੈਲੀਫੋਨ ਤੇ ਫਰੋਤੀ ਦੀਆਂ ਚਿੱਠੀਆਂ ਆ ਚੁੱਕੀਆਂ ਗੈਂਗਸਟਰ ਇਹ ਸਰਕਾਰ ਭਗਵੰਤ ਨਹੀਂ ਚਲਾ ਰਹੀਆ ਗੈਂਗਸਟਰ ਚਲਾ ਰਹੀ ਜੇਲਾ ਵਿੱਚ ਹੋਈ ਸਰਕਾਰਾਂ ਚਲਦੀਆਂ ਨੇ ਨਸ਼ੇ ਦਾ ਇੰਨਾ ਵੱਡਾ ਪਰਮਾਰ ਏ ਕਿ ਕੇਜਰੀਵਾਲ ਨੇ ਕੱਲ ਕਹੀ ਸੀ ਕਿ 4 ਹਫ਼ਤੇ ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਹੁਣ ਇਹ ਹਾਲਾਤ ਨੇ ਕਿ ਪਿਛਲੇ 1 ਹਫ਼ਤੇ ਚ ਰਿਪੋਰਟਡ 14 ਓਵਰਡੋਜ਼ ਨਾਲ ਮੌਤਾਂ ਹੋਈਆਂ 14 ਓਵਰਡੋਜ਼ ਨਾਲ ਮੌਤਾਂ ਹੋਈਆਂ ਤੇ ਇੱਕ ਸ਼ਬਦ ਭਗਵੰਤਵਨੋਂ ਨਹੀਂ ਇੱਕ ਸ਼ਬਦੇ ਦੇ ਕਿਸੇ ਮੰਤਰੀ ਕਿਸੇ ਸੰਤਰੀਵਨੋਂ ਨਾਇਨਾ ਕੋ ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਨਾ ਕੋ ਕੋਈ ਰੋਡ ਮੈਪ ਹੀ ਹੈ ਨਹੀਂ ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ ਇਹ ਖੁਦ ਹੀ ਇਹ ਰੜੇ ਨੇ ਸਾਰੀ ਇਹਨਾਂ ਦੀ ਪੁਲਿਸ ਕੋਰਸਸ ਤੇ ਖੁਦ ਨਸ਼ੇ ਦਾ ਜਿਹੜਾ ਇੰਨਾ ਵੱਡਾ ਪਰਮਾਰ ਹੈ ਜਿੰਨਾ ਚਿਰ ਪੋਲੀਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਏ ਤਾਂ ਨਸ਼ਾ ਏਡੇ ਵੱਡੇ ਪੈਮਾਨੇ ਤੇ ਵਿਕਰੀ ਸਕਦਾ ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਤੇ ਭਗਵੰਤ ਤੇ ਭਗਵੰਤ ਦੇ ਜਿਹੜੇ ਕੁਲੀਕਸ ਨੇ ਇਸ ਪੋਸਟ ਮੈਂ ਸਮਝਣਾ ਜਿਹੜੀ ਸਾਡਾ ਨੂੰ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰਦੀ ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਦਾ ਇਹ ਕੋਈ ਦੂਜੀ ਵਾਰ ਹੋਇਆ ਜਦੋਂ ਜਲੰਧਰ ਦੀ ਪਹਿਲੀ 1 ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਜੈਂਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਮ ਆਦਮੀ ਨੇ ਫੇਰ ਏਟ ਵਧਾ ਦਿੱਤੇ ਹੁਣ ਆ ਪਰਲਮੈਂਟ ਦੀਆਂ ਸਾਰੀਆਂ ਸੀਟਾਂ ਹਰਨ ਤੋਂ ਬਾਅਦ ਫੇਰ ਏਟ ਵਧਾ ਦਿੱਤੇ ਤੋਂ ਇਹ ਸਾਫ਼ ਤੌਰੇ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਤਰੋ ਕੁਮਾਰੇ ਨੇ ਕਾਰੋਬਾਰ ਕੋਈ ਚੱਲ ਨਹੀਂ ਪਾ ਰਹੇ ਵੱਡੇ ਪੇਮਾਨੇ ਤੇ ਕੱਟ ਲੱਗ ਰਹੇ ਨੇ ਬਿੱਲ ਆਣੇ ਸ਼ੁਰੂ ਹੋ ਗਏ ਨੇ ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੋ ਇਹ ਗਵਰਨਮੈਂਟ ਨਾਲ ਦੀ ਤਾਂ ਕੋਈ ਈਜ਼ੀ ਹੈ ਨਹੀਂ ਇਹਨਾਂ ਦੇ ਤੇ ਆਪਣਾ ਕਰੰਟ ਡਾਊਨ ਹੋਇਆ ਹੈ ਮਾਣ ਸਾਹਿਬ ਮੁਖਮਤ ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ ਦਾ ਬਿਆਨ ਸੀ ਕਿ ਮੈਂ ਮੰਜਾ ਲੈ ਕੇ ਉੱਥੇ ਆ ਰਿਹਾ ਮੈਂ ਕਹਿੰਨਾ ਮੰਜੇ ਸਮੇਤ ਇਹਨੂੰ ਚੁੱਕ ਕੇ 10 ਜੁਲਾਈ ਤੇ ਆਨੇ ਵਾਲੀ ਥਾਂ ਪਹਚਾਦੋ ਤੁਸੀਂ ਸਮਝਦੇ ਹੋ ਜਿੱਥੇ ਇਹਨੂੰ ਪਜਾਨ ਦੀ ਲੋੜ ਹੈ ਇਹਨਾਂ ਤੋਂ ਅਸੀਂ ਛੁਟਕਾਰਾ ਲਈਏ ਪੰਜਾਬ ਨੇ ਜੇ ਛੁਟਕਾਰਾ ਲੈਣਾ ਇੱਥੇ ਆਪ ਦਾ ਕੈਂਡੀਡੇਟ ਨਹੀਂ ਸਿੱਧੇ ਤੌਰ 'ਤੇ ਜੇ ਤੁਸੀਂ ਚਾਹੋ ਕਿ ਭਗਵਤ ਦੀ ਛੁੱਟੀ ਕੀਤੀ ਤੇ ਐਸ ਇਲੈਕਸ਼ਨ ਦੇ ਵਿੱਚ 10 ਜੁਲਾਈ ਵਾਲੇ ਦਿਨ ਟਕਾ ਕੇ ਮੰਜੋ ਇਹਨਾਂ ਆਪ ਵਾਲਿਆਂ 15000 ਨਰੀ ਇਹਨਾਂ ਨੂੰ ਵੋਟ ਪਈਏ ਫੇਰ ਇਹ ਤਰੋਹ ਕਰਨ ਵਾਸਤੇ ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਾ ਹੀ ਹਜ਼ਾਰ ਹਜ਼ਾਰ ਰੁਪਈਆ ਤਾਂ ਕਿ ਚਵਾਨੀ ਨਹੀਂ ਕਰਨ ਦਿੱਤੀ ਬੁਢਾਪਾ ਪੈਨਸ਼ਨਾਂ ਚ ਕਿਹਾ ਸੀ 12500 ਤੋਂ 2500 ਕਰਾਂਗੇ ਕਿਸੇ ਨੂੰ ਕੁਝ ਨਹੀਂ ਮਿਲਿਆ ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ 25% ਆਟਾ ਦਾਲ ਦੀ ਸਕੀਮ ਚ ਕੱਟ ਲਾ ਦਿੱਤਾ ਗੰਦਗੀ ਇੰਨੀ ਭਾਰੀ ਹੈ ਤੁਸੀਂ ਜਲੰਧਰ ਜਾ ਕੇ ਵੇਖੋ ਕਾਉਂਸਲ ਕੰਪਲੀਟਲੀ ਜਲੰਧਰ ਦੀ ਕਾਉਂਸਲ ਫੇਲ ਹੋ ਚੁੱਕੀ ਹੈ ਇੰਨੀ ਭਾਰੀ ਗੰਦਗੀ ਹੈ ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ ਸਾਰੇ ਨੂੰ ਵੱਧ ਨਸ਼ਾ ਉਹ ਵਕਾੰਦੇ ਰਹੇ ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਪਾਜ ਪਾਚੋ ਲੜਿਆ ਤੇ ਜਿਹੜਾ ਕ ਐਮ ਐਲ اے ਸੀ ਜਿੱਤੇ ਹੋਣ ਇਲੈਕਸ਼ਨ ਹੋ ਰਹੀ ਹੈ ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਡੜੇ ਤੇ ਸਟੇ ਦਾ ਇਹ ਦੋ ਬੰਦੇ ਚਲਾਉਂਦੇ ਸੀ ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ ਕਿ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਨਾ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲਿਆ ਕਿ ਜਦੋਂ ਮਰਜੀ ਜਿਹੜੀ ਮਰਜੀ ਪਾਰਟੀ 'ਚ ਆ ਜਾਣ ਜੇ ਜੋ ਲੁੱਟ ਘਸੁੱਟ ਕਰਨ ਜਿਹੜੀ ਮਰਜੀ ਚਲੇ ਜਾ ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਕਿਹੜਾ ਜੱਡਾਣਾ ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ ਜਲੰਧਰ ਚੋਂ ਮੰਜੇ ਸਵੇਤੀ ਇਹਨੂੰ ਚੁੱਕ ਕੇ ਕੱਲੀ ਆ ਇਹ ਜਿਹੜਾ ਕਹਿੰਦਾ ਮੈਂ ਮੰਜਾ ਡਾਣ ਆਇਆ ਇਹਦਾ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀ ਏ so that ਇਹਨਾਂ ਦਾ ਕੰਮ ਨਿਬੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਥ ਮਿਲ ਸਕੇ